ਬੀਜੇਪੀ ਸਰਕਾਰ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਅਮਿਤ ਸ਼ਾਹ ਅਸਤੀਫਾ ਦੇਵੇ! ਅਸਤੀਫਾ ਦੇਵੇ! ਅਸਤੀਫਾ ਦੇਵੇ! ਅਮਿਤ ਸ਼ਾਹ ਅਸਤੀਫਾ ਦੇਵੇ! ਅਸਤੀਫਾ ਦੇਵੇ! ਅਸਤੀਫਾ ਦੇਵੇ! ਅਮਿਤ ਸ਼ਾਹ ਅਸਤੀਫਾ ਦੇਵੇ! ਅਸਤੀਫਾ ਦੇਵੇ! ਅਸਤੀਫਾ।
ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਜੈ ਭੀਮ! ਜੈ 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 ਭੀਮ! ਜੈ ਭੀਮ! ਜੈ ਭੀਮ! ਜੈ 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 ਭੀਮ! ਜੈ ਭੀਮ! ਜੈ ਭੀਮ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ।
ਕਮਿਸ਼ਨਰ ਹੁਸ਼ਿਆਰਪੁਰ ਨੂੰ ਮੈਮੋਰੰਡਮ ਦਿੱਤਾ ਜਾਏਗਾ। ਜ਼ਿਲ੍ਹਾ ਕਾਂਗਰਸ ਦੇ ਕਾਰਜਕਰਤਾ, ਆਫਿਸ ਬੇਅਰਰ ਸਾਰੇ ਹੀ ਇੱਥੇ ਮੌਜੂਦ ਆ। ਇਹ ਸਾਰੇ ਨਾਲ ਜਾ ਕੇ ਆਫਿਸ ਬੇਅਰਰ ਆਪਣੇ ਅੱਜ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਮੈਮੋਰੰਡਮ ਦਊਗੇ ਕਿ ਜੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਟਿੱਪਣੀ ਕੀਤੀ ਗਈ ਲੋਕ ਸਭਾ ਦੇ ਵਿੱਚ ਅਮਿਤ ਸ਼ਾਹ ਜੀ ਨੇ, ਆਪਣੇ ਸਾਡੇ ਹੋਮ ਮਿਨਿਸਟਰ ਨੇ, ਉਹਨਾਂ ਦੇ ਜੋ ਟਿੱਪਣੀ ਹੈ, ਉਸ ਟਿੱਪਣੀ ਨੂੰ ਦੇ ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਮੈਮੋਰੰਡਮ ਮੈਮੋਰੰਡਮ ਦੇ ਰਹੇ ਹਾਂ। ਬਾਬਾ ਸਾਹਿਬ ਅੰਬੇਦਕਰ ਨੂੰ ਉਹਨਾਂ ਨੇ ਬੜੀ ਗਲਤ ਟਿੱਪਣੀ ਕੀਤੀ। ਬਾਬਾ ਸਾਹਿਬ ਅੰਬੇਦਕਰ ਨੇ ਅਗਰ ਸੰਵਿਧਾਨ ਨਾ ਦਿੱਤਾ ਹੁੰਦਾ ਤੇ ਅੱਜ ਹਿੰਦੁਸਤਾਨ ਇੰਨੀ ਤਰੱਕੀ ਨਾ ਕਰਦਾ। ਹਿੰਦੁਸਤਾਨ ਦੀ ਤਰੱਕੀ ਜਿਹੜੀ ਆ, ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਲਿਖਣ ਤੋਂ ਬਾਅਦ ਇਹ ਜੋ ਇੰਪਲੀਮੈਂਟ ਹੋਇਆ, ਉਸ ਕਰਕੇ ਬਾਬਾ ਸਾਹਿਬ ਦੀ ਸਾਰੀ ਸੋਚ ਤੇ ਸਾਰੇ ਲੋਕ ਅਸੀਂ ਪਹਿਰਾ ਦੇ ਰਹੇ ਹਾਂ ਔਰ ਪਹਿਰਾ ਦਿੰਦਾ ਰਵਾਂ ਦਿੰਦੇ ਰਵਾਂਗੇ। ਧੰਨਵਾਦ।
ਬੜੀ ਦੇਰ ਹੋ ਗਈ ਹੈ, ਹਾਲੇ ਤੱਕ ਇਹਨਾਂ ਵੱਲੋਂ ਇੱਕ ਵੀ ਇੱਦਾਂ ਦੀ ਨਹੀਂ ਆਇਆ ਕਿ ਉਹਨੇ ਮਾਫੀ ਮੰਗੀ ਹੋਵੇ। ਕੀ ਕਾਰਨ ਮੰਨਦੇ ਹੋ ਇਹਦੇ ਪਿੱਛੇ?
ਦੇਖੋ, ਇਹ ਤਾਂ ਉਹਨਾਂ ਦਾ ਆਪਣਾ ਮਸਲਾ ਹੈ ਨਾ ਕਿ ਉਹ ਦਿੰਦੇ ਕੀ ਕਰਦੇ ਆ, ਕੀ ਟਿੱਪਣੀ ਦਿੰਦੇ ਆ। ਇੱਕ ਟਿੱਪਣੀ ਤਾਂ ਕਰ ਬੈਠੇ ਲੋਕ ਸਭਾ ਦੇ ਵਿੱਚ, ਉਹਨਾਂ ਨੇ ਤਾਂ ਬਾਹਰ ਵਿੱਚ ਕੋਈ ਗੱਲ ਵੀ ਨਹੀਂ ਕੀਤੀ।
ਜੀ, ਠੀਕ।
ਅੱਜ ਦਾ ਸਾਡਾ ਜਿਹੜਾ ਇਹ ਰੋਸ ਧਰਨਾ ਹੈ, ਇਹ ਵਿਧਾਨ ਸਭਾ ਹੁਸ਼ਿਆਰਪੁਰ ਵੱਲੋਂ ਦਿੱਤਾ ਜਾ ਰਿਹਾ। ਕਾਂਗਰਸੀ ਵਰਕਰ ਸਾਰੇ ਵਿਧਾਨ ਸਭਾ ਹੁਸ਼ਿਆਰਪੁਰ ਦੇ ਇਕੱਠੇ ਹੋਏ ਆ, ਜਿਹੜਾ ਕਿ ਅਮਿਤ ਸ਼ਾਹ ਨੇ ਸੰਸਦ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ, ਜਿਹੜੇ ਕਿ ਸਾਡੇ ਬਹੁਤ ਹੀ ਮਾਣਯੋਗ ਨੇ, ਉਹਨਾਂ ਨੇ ਸੰਵ- ਸੰਵਿਧਾਨ ਦੀ ਰਚਨਾ ਕੀਤੀ ਆ, ਉਹਨਾਂ ਦੇ ਖਿਲਾਫ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ। ਮੈਂ ਇਹਦੇ ਵਿੱਚ ਇਹ ਦੱਸਣਾ ਚਾਹੁੰਦਾ ਕਿ ਉਹ ਟਿੱਪਣੀ ਜਦੋਂ ਤੁਸੀਂ ਉਹ ਵੀਡੀਓ ਬਾਰ-ਬਾਰ ਦੇਖੋਗੇ, ਉਹ ਕੋਈ ਇਦਾਂ ਨਹੀਂ ਹੈ ਵੀ ਕੋਈ ਅਚਾਨਕ ਮੂੰਹ ਚੋਂ ਨਿਕਲ ਗਿਆ। ਉਹਨਾਂ ਨੇ ਬਹੁਤ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ, ਪਲੈਨਿੰਗ ਦੇ ਤਹਿਤ ਪੰਜ ਸੱਤ ਵਾਰੀ ਨਾਮ ਲੈ ਕੇ ਕਿਹਾ ਔਰ ਉਹਨਾਂ ਨੇ ਇਹ ਕਰਨ ਦੇ ਪਿੱਛੇ ਉਹਨਾਂ ਨੇ ਸਮਾਜ ਨੂੰ ਵੰਡਣ ਦੀ ਉਹਨਾਂ ਦੀ ਕੋਸ਼ਿਸ਼ ਆ, ਜਿਹੜੇ ਕਿ ਕਾਂਗਰਸ ਪਾਰਟੀ ਕਦੇ ਵੀ ਨਹੀਂ ਇਹ ਉਹਨਾਂ ਨੂੰ ਮਨਸੂਬੇ ਦੇ ਵਿੱਚ ਕਾਮਯਾਬ ਹੋਣ ਦਿੱਤਾ ਜਾਵੇਗਾ ਕਿ ਉਹ ਇਸ ਤਰ੍ਹਾਂ ਦੀ ਟਿੱਪਣੀਆਂ ਕਰਕੇ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ ਨੇ। ਕਾਂਗਰਸ ਪਾਰਟੀ ਅਪੀਲ ਕਰਦੀ ਸਾਰੇ ਦੇਸ਼ ਵਾਸੀਆਂ ਨੂੰ ਕਿ ਅਮਿਤ ਸ਼ਾਹ ਦੇ ਅਸਤੀਫੇ ਦੇ ਖਿਲਾਫ ਸਾਡੇ ਰੋਸ ਧਰਨੇ ਦੇ ਵਿੱਚ ਸਾਡਾ ਸਾਥ ਦੇਣ, ਤਾਂ ਕਿ ਅਗਾਂਹ ਦੇ ਵਿੱਚ ਕੋਈ ਵੀ ਲੀਡਰ ਐਦਾਂ ਦੀ ਬੇਵਕੂਫੀ ਔਰ ਗੈਰ ਜ਼ਿੰਮੇਦਾਰਾਨਾ ਪ੍ਰਤੀ ਟਿੱਪਣੀ ਕਰਨ ਦੀ ਹਿਮਾਕਤ ਨਾ ਕਰੇ। ਧੰਨਵਾਦ।